ਕੋਈ ਪੌਦ ਹੋਊ ਤਾਂ ਪੁੱਛ ਲੈਨੇ ਆ ਕਿੰਨਾ ਨੰਬਰ ਸੀ ਉਹਦਾ, ਦੇਖਦਾ ਜਿਹੜਾ ਹੈਗਾ ਕਿੰਨਾ ਨੰਬਰ ਸੀ ਯਾਰ। ਉਹ ਪੁੱਤ।
ਹਾਂਜੀ ਬਾਪੂ।
ਓਏ ਆ ਦੇਖੀ ਮਾੜਾ ਪੀਤੇ ਦਾ ਨੰਬਰ ਕੱਢੀ ਮਾੜਾ ਜਿਹਾ, ਉਹਨੂੰ ਬਹੁਤ ਪੁੱਛਣੀ ਹੈ, ਦੇਖੀ ਮਾੜਾ ਜਿਹਾ ਕੱਢੀ।
ਅੱਛਾ,
ਐਨਕ ਦਾ
ਤੁਹਾਨੂੰ ਮੈਂ ਕਿੰਨੀ ਵਾਰੀ ਕਿਹਾ ਵੀ ਤੁਸੀਂ ਆਪਣੀ ਨਿਗਾਹ ਚੈੱਕ ਕਰਾਇਓ ਡਾਕਟਰ ਦੇ ਜਾ ਕੇ, ਪਰ ਤੁਸੀਂ ਨਾ ਮੇਰੀ ਗੱਲ ਤੇ ਕੋਈ ਅਸਰ ਨਹੀਂ ਕਰਦੇ ਹੈਗੇ।
ਉਹ ਪੁੱਤ ਐਨਕ ਦਾ ਨੰਬਰ ਬਦਲ ਗਿਆ, ਹੁਣ ਮੈਨੂੰ ਲੱਗ ਦੁਬਾਰੇ ਚੈੱਕ ਕਰਾਉਣੀ ਪਊ।
ਹੋਰ ਕੀ ਆ, ਆ ਲੋ ਕੱਢਤਾ। ਬਾਪੂ, ਮੈਂ ਐਂ ਕਹਿੰਦੀ ਸੀ, ਤੁਸੀਂ ਨਾ ਬਾਅਦ ਚ ਫੋਨ ਤਾਂ ਲਾ ਲਿਓ ਨਾ, ਇੱਕ ਮਿੰਟ ਰੁਕ ਜਾਓ, ਵੀ ਮੈਂ ਨਾ ਜਾਂਦੀ ਸੀ, ਮੇਰੀ ਬੱਸ ਦਾ ਟਾਈਮ ਵੀ ਹੋਇਆ ਪਿਆ ਕਾਲਜ।
ਕਿੱਥੇ ਜਾਣਾ ਪੁੱਤ?
ਕਾਲਜ।
ਅੱਛਾ ਚੱਲ ਕੋਈ ਨਾ ਪੁੱਤ, ਵਗ ਜਾ ਤੂੰ, ਮਾੜਾ ਟਾਈਮ ਨਾਲ ਆ ਜੀ ਪੁੱਤ।
ਹਾਂ, ਤੇ ਤੁਸੀਂ ਬਾਪੂ, ਅੱਜ ਨਾ ਮੈਂ ਲੇਟ ਹੋ ਜਾਊਂਗੀ। ਅੱਜ ਮੇਰੀ ਸਹੇਲੀ ਨਹੀਂ ਹੈਗੀ ਪ੍ਰੀਤੀ, ਉਹਨੂੰ ਨਾ ਥੋੜਾ ਜਿਹਾ ਕੰਮ ਆ, ਉਹਨੇ ਕੱਪੜੇ ਲੀੜੇ ਲੈਣੇ ਆ ਆਪਦੇ, ਤੇ ਇੱਕ ਉਹਨੇ ਅਸੀਂ ਉਹ ਬੁੱਕਸ ਵਾਲੀ ਦੁਕਾਨ ਤੇ ਜਾ ਕੇ ਆਉਣਾ।
ਉਹ ਪੁੱਤ ਮੈਂ ਤਾਂ ਐਂ ਕਹਿੰਦਾ ਸੀ ਅੱਜ ਜੀਰੀ ਵਾਲੀਆਂ ਆਉਣਗੀਆਂ, ਮੈਂ ਤਾਂ ਬਹੁਤ ਪੁੱਛਦਾ ਫਿਰਦਾ, ਕੁਛ ਤਾਂ ਲੱਗ ਗਿਆ ਬਾਹਰ, ਕੁਛ ਰਹਿ ਜੂਗਾ, ਚਾਹ ਚੂਹ ਬਣਾ ਦਿੰਦੀ, ਮੈਂ ਚਾਹ ਫੜਾ ਆਉਂਦਾ ਉਹਨਾਂ ਦੀ।
ਚੱਲ ਕੋਈ ਨਾ ਬਾਪੂ, ਮੈਂ ਕੋਸ਼ਿਸ਼ ਕਰੂੰਗੀ ਜਲਦੀ ਆਉਣ ਦੀ, ਤੇ ਨਾਲੇ ਤੂੰ ਧਿਆਨ ਨਾਲ ਆਪਦਾ ਚਾਹ ਪਾਣੀ ਪੀ ਲਈ, ਦਵਾਈ ਵੀ ਲੈ ਲਈ ਟਾਈਮ।
ਹਾਂ ਹਾਂ ਕੋਈ ਨਾ, ਠੀਕ ਹੈ ਪੁੱਤ।
ਠੀਕ ਹੈ ਬਾਪੂ, ਧਿਆਨ ਰੱਖੀ ਆਪਦਾ।
ਅੱਛਾ ਹੈਲੋ, ਹਾਂ ਪੀਤੇ, ਹਾਂ ਪੁੱਤ, ਉਹ ਬਹੁਤ ਖੜੀ ਹੈ। ਹਾਂ ਹਾਂ, ਉਹ ਬਸ ਅੱਧਾ ਕਿੱਲਾ ਰਹਿ ਗਿਆ ਮੇਰੇ ਸ਼ੇਰ ਯਾਰ, ਦੇ ਦੇ ਥੋੜੀ ਜਿਹੀ ਪੌਦ। ਹਾਂ ਹਾਂ ਹਾਂ, ਚੱਲ ਆਪਣਾ ਸਰ ਜੂਗਾ। ਹਾਂ ਉਹ ਚੱਲ ਮੈਂ ਪਟਨਾ ਹੀ ਭੇਜ ਦੂੰਗਾ ਫਿਰ। ਆਹੋ ਹਾਂ ਹਾਂ ਠੀਕ ਹੈ। ਹਾਂ ਹਾਂ ਫਿਰ ਹਾਂ ਮੇਰੀ ਤੂੰ ਉਹ ਨਾ ਕਰੀ, ਕਿਸੇ ਨੂੰ ਪਟਾਈ ਨਾ। ਆਹੋ ਆਹੋ ਠੀਕ ਹੈ ਪੁੱਤ, ਅੱਜ ਮੈਂ ਕਹਿ ਦਿੰਦਾ ਫਿਰ ਉਹਨਾਂ ਨੂੰ ਕੱਟ ਲੈਣਗੇ। ਚੰਗਾ ਚੰਗਾ, ਤੇਰੇ ਬਾਪੇ ਨੂੰ ਵੀ ਕਹਿ ਦੀ। ਆਹੋ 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 ਹਾਂ ਚੰਗਾ ਭਾਈ। ਚੱਲ ਪੌਦਾ ਤਾਂ ਸਰ ਗਿਆ, ਹੁਣ ਉਹਨਾਂ ਨੂੰ ਕਹਿ ਦੇਣਾ ਭਈ ਪੱਟ ਲਿਓ ਪੌਦਾ। ਕਿੰਨਾ ਨੰਬਰ ਸੀ ਉਹਦਾ ਯਾਰ, ਆਹੀ ਹੈ ਮੈਨੂੰ ਲੱਗਦਾ, ਆਹੀ ਆਇਆ ਹੋਇਆ। ਹਾਂ ਹੈਲੋ ਹੈਲੋ, ਹਾਂ ਸਰਪਣਾ ਆਏ ਕਰੀ, ਉਹ ਪੀਤੇ ਖੇਤੋਂ ਪੱਟ ਲਿਓ ਪੌਦਾ। ਹਾਂ ਹਾਂ, ਉਹ ਅੱਧੇ ਕਿੱਲੇ ਦੀ ਪੱਟ ਲਓ ਯਾਰ, ਜਿਹੜੀ ਆਪਣੀ ਰਹਿੰਦੀ ਆ ਪੁੱਤ ਲਾ ਦਿਓ ਯਾਰ ਹੋਰ। ਹਾਂ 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 ਪੱਟ ਲਿਓ ਉਧਰੋਂ। ਹਾਂ ਮੈਂ 2 ਵਜੇ ਚਾਹ ਲੈ ਕੇ ਆ ਜਾਊਂਗਾ। ਆਹੋ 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 ਠੀਕ ਹੈ। ਹਾਂ ਉਹ ਸਿੱਧੀ ਨਾ ਲਾਇਓ ਬਈ, ਸਿੱਧੀ ਨਾ ਲਾਇਓ, ਪਹਿਲਾਂ 2 ਕਿੱਲੇ ਸਿੱਧੇ ਲਾਤੇ ਤੁਸੀਂ। ਹਾਂ ਸੰਗਣੀ ਲਾ ਦਿਓ। ਹਾਂ ਹਾਂ ਥੋੜੀ ਸੰਗਣੀ ਰੱਖਿਓ। ਉਹ ਦੇਖਿਓ ਮੁੰਡਾ ਤੁਹਾਡਾ ਯਾਰ ਜਵਾਕ ਜਿਹਾ ਯਾਰ, ਉਹ ਵਿੱਚੇ ਹੀ ਐਂ ਜੜਾਂ ਲਾਈ ਜਾਂਦਾ, ਉਹ ਵਿੱਚੇ ਕੱਖ ਲਾਈ ਜਾਂਦਾ, ਮਾੜਾ ਜਿਹਾ ਉਹਨੂੰ ਕਹਿ ਦੇ। ਹਾਂ ਹਾਂ ਕਹਿ ਦੇ, ਕਹਿ ਦੇ ਯਾਰ। ਠੀਕ ਹੈ ਬਾਈ, ਓਕੇ ਓਕੇ ਓਕੇ।
ਲੈ ਯਾਰ, ਚੱਲ ਇਹਨੇ ਮੈਂ ਡੰਗਰਾਂ ਡੁੰਗਰਾਂ ਦਾ ਦੇਖ ਲੈਣਾ, ਮਾੜਾ ਮੋਟਾ ਕਰ ਦੇਣਾ, ਫਿਰ ਇੰਨੇ ਚਾਹ ਦਾ ਟਾਈਮ ਹੋ ਜਾਊ, ਚਾਹ ਦੇ ਆਵਾਂਗੇ।
ਕਿੰਨਾ ਟਾਈਮ ਹੋ ਗਿਆ ਵੇਟ ਕਰੀ ਜਾਂਦੀ ਨੂੰ, ਹਜੇ ਤੱਕ ਨਹੀਂ ਆਏ।
ਹੋਰ ਫਿਰ ਸੱਜਣੋ, ਕੀ ਹਾਲ ਚਾਲ ਨੇ?
ਮੈਂ ਤਾਂ ਠੀਕ ਹਾਂ ਨਾ, ਤੁਸੀਂ ਹਰ ਰੋਜ਼ ਲੇਟ ਆਉਂਦੇ ਹੋ, ਕੀ ਗੱਲ?
ਲੇਟ ਫਿਰ ਹੁਣ ਕੰਮ ਧੰਦੇ ਵੀ ਕਰਨੇ ਨੇ।
ਕੰਮ ਧੰਦੇ ਤਾਂ ਮੈਨੂੰ ਬਹੁਤ ਜ਼ਰੂਰੀ ਹੈ। ਮੈਨੂੰ ਨਾ ਅੱਜ ਬਾਪੂ ਨੇ ਸਪੈਸ਼ਲ ਕਹਿ ਕੇ ਭੇਜਿਆ ਸੀਗਾ ਵੀ ਪੌਦ ਪਟਾਈ ਹੈ ਨਾ, ਵੀ ਪੁੱਤ ਮੈਂ ਖੇਤ ਉਹ ਲਵਾਉਣਾ, ਵੀ ਤੂੰ ਟਾਈਮ ਨਾਲ ਆ ਜੀ ਘਰੇ, ਚਾਹ ਪਾਣੀ ਬਣਾ ਕੇ ਦੇਣਾ ਹੋਊਗਾ ਉਹਨਾਂ ਨੂੰ।
ਚਲੋ ਚਾਹ ਪਾਣੀ ਦਾ ਚਾਹ ਪਾਣੀ ਬੁੜਾ ਆਪੇ ਕਰ ਲੂਗਾ।
ਬੁੜਾ ਆਪ ਕਿਵੇਂ ਕਰ ਲੂਗਾ? ਨਾਲੇ ਉਹ ਬਾਪੂ ਆ ਮੇਰਾ, ਬੋਲਣ ਦੀ ਤਮੀਜ਼ ਸਿੱਖ ਲਓ ਪਹਿਲਾਂ।
ਹਾਂ ਹਾਂ, ਡੈਡ ਜੀ ਆਪੇ ਕਰ ਲੈਣਗੇ।
ਆਹੋ, ਤੁਹਾਨੂੰ ਤਾਂ ਮਜ਼ਾਕ ਹਰ ਟਾਈਮ ਸੋਚਦਾ ਰਹਿੰਦਾ, ਕੋਈ ਚੱਜ ਦੀ ਗੱਲ ਕਦੇ ਕੀਤੀ ਹੈ?
ਲੈ
ਕਦੇ ਟਾਈਮ ਨਾਲ ਆਏ ਹੋ?
ਲੈ, ਮੇਰੀ ਜਾਨ ਆ ਤੂੰ, ਤੇਰੇ ਕਰਕੇ ਤਾਂ ਮੈਂ ਆ ਰਿਹਾ ਕੰਮ ਛੱਡ ਕੇ।
ਮੈਨੂੰ ਇਹ ਗੱਲਾਂ ਪਸੰਦ ਨਹੀਂ ਹੈਗੀਆਂ ਤੁਹਾਡੀਆਂ ਰੋਜ਼ ਰੋਜ਼ ਦੀਆਂ।
ਹੁਣ ਯਾਰ ਮੈਂ ਵੀ ਤਾਂ ਘਰੇ ਝੂਠ ਬੋਲ ਕੇ ਆਉਣਾ, ਮੈਂ ਕਿਹੜਾ ਪੜਦਾ ਗਾ।
ਪਰ ਝੂਠ ਬੋਲ ਕੇ ਉਹਨਾਂ ਤੁਹਾਨੂੰ ਟਾਈਮ ਦਾ ਤਾਂ ਪਤਾ, ਟਾਈਮਿੰਗ ਦਾ ਤੁਹਾਨੂੰ ਜ਼ਿਆਦਾ, ਬੰਦਾ ਟਾਈਮ ਨਾਲ ਆ ਜੇ, ਇੱਕ ਅੱਧਾ ਦਿਨ ਮੰਨ ਲਾ ਲੇਟ ਹੋ ਜੇ ਚੱਲ ਜਾਂਦਾ ਹੁੰਦਾ, ਤੁਸੀਂ ਤਾਂ ਹਰ ਰੋਜ਼ ਹੀ ਲੇਟ ਆਉਂਦੇ ਹੋਗੇ।
ਹੁਣ ਕੰਮ ਵੀ ਜ਼ਰੂਰੀ ਨੇ ਫਿਰ, ਹੁਣ ਕੱਲ ਨੂੰ ਤੈਨੂੰ ਕੁਛ ਕਮਾਊਂਗਾ ਵੀ। ਹੁਣ ਤੇਰਾ ਲਾਣੇਦਾਰ ਤਾਂ ਉਹ ਵੀ ਕਹਿ ਦੂਗਾ ਵੀ ਕੀ ਆ ਮੁੰਡੇ ਦੇ ਪੱਲੇ ਕੁਛ ਹੈਗਾ ਤਾਂ ਕਰਦਾ ਨਹੀਂ ਹੈਗਾ, ਕਰਦਾ ਨਹੀਂ, ਕਰਦਾ ਨਹੀਂ।
ਬਸ ਰਹਿਣ ਦੇ, ਭੱਜੇ ਜਾਂਦੇ ਕਮਾਈ ਕਰਨ ਵਾਲੇ ਦਾ ਵੀ।
ਉਹਦਾ ਬੋਲਿਆ ਲਾਦਾ ਨਹੀਂ ਯਾਰ। ਹੁਣ ਤੈਨੂੰ ਪਤਾ ਹੈ ਕਿੰਨਾ ਤਾਂ ਤੈਨੂੰ ਮੈਂ ਪਿਆਰ ਕਰਦਾ ਯਾਰ।
ਨਹੀਂ, ਮੈਂ ਤੁਹਾਡੀ ਗੱਲ ਨੂੰ ਸਮਝਦੀ ਹਾਂ, ਪਰ ਤੁਹਾਨੂੰ ਵੀ ਤਾਂ ਮੇਰੀ ਗੱਲ ਨੂੰ ਸਮਝਣਾ ਚਾਹੀਦਾ। ਪਤਾ ਮੈਨੂੰ ਕਿੰਨਾ ਫਿਕਰ, ਉੱਤੋਂ ਤਾਂ ਮੈਨੂੰ ਘਰ ਦਾ ਫਿਕਰ, ਇੱਕ ਬਾਪੂ ਦਾ ਫਿਕਰ, ਇੱਕ ਤੇਰਾ, ਉੱਤੋਂ ਮੇਰੀ ਪੜ੍ਹਾਈ ਦਾ ਫਿਕਰ, ਮੈਂ ਕਿਹੜੇ ਕਿਹੜੇ ਪਾਸੇ ਹੋਵਾਂ?
ਕਹਿੰਦਾ ਹਰ ਕੁਛ ਮੈਂ ਕੀ ਸੈਕਰੀਫਾਈ ਕਰਦਾ ਨਹੀਂ ਕੁਛ।
ਪਿਆਰ ਪਿੱਛੇ ਤਾਂ ਕਰਨਾ ਪੈਂਦਾ ਹੈਗਾ, ਮੰਨ ਲਈ ਮੈਂ ਤੁਹਾਡੀ ਗੱਲ, ਪਰ ਤੁਸੀਂ ਉਹ ਗੱਲਾਂ ਨੂੰ ਸਮਝਦੇ ਫੋਲੋ ਨਹੀਂ ਨਾ ਕਰਦੇ, ਕੱਲੀਆਂ ਗੱਲਾਂ ਤੁਹਾਡੇ ਕੋਲੇ। ਮੈਂ ਕਿੰਨੇ ਕੁ ਦਿਨ ਬਾਪੂ ਨੂੰ ਬਹਾਨਾ ਲਾ ਕੇ ਲੇਟ ਹੁੰਦੀ ਰਹੂੰਗੀ?
ਉਹ ਯਾਰ ਫਿਰ ਹੁਣ ਕੰਮ ਵੀ ਜ਼ਰੂਰੀ ਨੇ, ਮੈਂ ਵੀ ਆ ਰਿਹਾ ਹੈਗਾ। ਬੰਦਾ 2 ਮਿੰਟ ਲੇਟ ਹੋ ਗਿਆ ਤਾਂ ਹੁਣ ਖਾਣ ਨੂੰ ਪੈ ਜਾਣਗੇ ਯਾਰ।
ਕੰਮ ਤਾਂ ਮੈਨੂੰ ਵੀ ਜ਼ਰੂਰੀ ਨੇ, ਮੈਨੂੰ ਉਹਦਾ ਘਰ ਵੀ ਜ਼ਰੂਰੀ ਆ, ਉਹਦਾ ਪਿਓ ਵੀ ਜ਼ਰੂਰੀ ਆ। ਚੱਲ ਠੀਕ ਆ, ਹੁਣ ਮੈਂ ਚੱਲਦੀ ਆ, ਬਾਪੂ ਨਾ ਮੇਰੇ ਘਰੇ ਵੇਟ ਕਰਦਾ ਹੁਣ। ਉਹਨੇ ਤਾਂ ਮੈਨੂੰ ਪਹਿਲਾਂ ਹੀ ਕਿਹਾ ਸੀ ਵੀ ਪੁੱਤ ਅੱਜ ਥੋੜਾ ਜਿਹਾ ਟਾਈਮ ਨਾ ਜਲਦੀ ਘਰੇ ਆ ਜੀ।
ਤੂੰ ਨਾ ਬੈਠੀ, ਤੈਨੂੰ ਤਾਂ ਕਾਹਲੀ ਰਹਿੰਦੀ ਹੈਗੀ, ਪਤਾ ਨੀ ਕਿਹੜੇ ਬਿਜ਼ਨਸ ਚੱਲਦੇ ਨੇ, ਮੈਨੂੰ ਇਹ ਤਾਂ ਦੱਸ ਦਿਓ ਤੁਸੀਂ।
ਜਦੋਂ ਜਦੋਂ ਤੁਸੀਂ ਟਾਈਮ ਨਾਲ ਆਉਣਾ ਹੀ ਨਹੀਂ ਹੁੰਦਾ, ਬਾਅਦ ਚ ਗਲਤੀ ਮੇਰੇ ਚ ਕੱਢਦੇ ਹੋ।
ਚੱਲ ਕੰਮ ਜੇ ਕਰੇਂਗੀ ਤਾਂ ਹਾਂ ਕਰੀ, ਐ ਨਹੀਂ ਹੈਗਾ ਵੀ ਕਿਤੇ ਕਹਦੇ ਵੀ ਮੈਂ ਫੇਰ ਕਰੂੰ, ਐ ਕਰੂੰ।
ਲੈ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਪਹਿਲਾਂ ਕਦੇ ਮੈਂ ਤੁਹਾਨੂੰ ਜਵਾਬ ਦਿੱਤਾ ਕਿਸੇ ਚੀਜ਼ ਤੋਂ ਜਾਂ ਤੁਹਾਡੀ ਗੱਲ ਨਾ ਮੰਨੀ ਹੋਵੇ?
ਤਾਂ ਹੀ ਤਾਂ ਫਿਰ ਕਹਿਣਾ, ਮੈਨੂੰ ਪਤਾ ਤੂੰ ਕਰ ਦੇਂਗੀ ਕੰਮ।
ਇਹੋ ਜਿਹੇ ਕੀ ਕੰਮ ਆ ਤੁਹਾਨੂੰ?
ਵੀ ਯਾਰ ਮੈਂ ਫੋਨ ਨਹੀਂ ਦਿੱਤਾ ਸੀਗਾ, ਤੈਨੂੰ ਪਤਾ ਹੀ ਹੈਗਾ ਪਹਿਲਾਂ ਨਵਾਂ, ਉਹਦੀ ਕਿਸ਼ਤ ਹੀ ਆ ਰਹੀ ਸੀਗੀ 7000 ਰੁਪਏ, ਉਹ ਭਰਨੀ ਸੀ।
ਹਾਂ, 7000 ਰੁਪਏ
ਹੂੰ, ਕਰਦੀ ਥੋੜੇ ਬਹੁਤੇ ਤਾਂ।
ਕਰ ਤਾਂ ਮੈਂ ਦੇਵਾਂਗੀ, ਪਰ ਮੈਨੂੰ ਨਾ ਕਈ ਵਾਰੀ ਆਏ ਆ ਵੀ ਹੁਣ ਪੌਦ ਨੀ ਲਵਾਉਣੀ ਹੈਗੀ ਬਾਪੂ ਨੇ ਹਨਾ, ਬਾਅਦ ਚ ਝੋਨੇ ਦਾ ਉਹ ਕਰਨਾ ਗਾ, ਜੀਰੀ ਲਵਾਉਣੀ ਆ, ਉਹਦੇ ਕਰਕੇ ਬਾਪੂ ਨੂੰ ਜੇ ਲੋੜ ਪੈ ਗਈ ਨਾ ਤੇ ਬਾਪੂ ਨੇ ਫਿਰ ਮੇਰੇ ਤੋਂ ਕਹਿਣਾ ਵੀ ਪੁੱਤ ਲੈ ਪੈਸੇ ਜਿਹੜੇ ਤੇਰੇ ਗੂਗਲ ਪੇ ਚ ਨਾ ਉਹ ਕਢਾ ਕੇ ਦੇ ਮੈਨੂੰ।
ਤੂੰ ਲਾ ਦੇ ਯਾਰ ਬਹਾਨਾ, ਕਹਦੇ ਉੱਧਰ ਲੱਗ ਗਏ ਪੜ੍ਹਾਈ ਤੇ ਲੱਗ ਗਏ, ਪ੍ਰੈਕਟੀਕਲ ਲੱਗੀ ਹੋਈਆਂ।
ਉਹ ਤਾਂ ਮੈਂ ਬਹਾਨਾ ਚੱਲ ਲਾ ਵੀ ਦਊਂ, ਪਰ ਫਿਰ ਵੀ ਮੈਂ ਥੋੜੇ ਬਹੁਤੇ ਤਾਂ ਹੱਲ ਕਰ ਦੂੰਗੀ, ਪਰ ਇੰਨੇ ਨੀ ਨਾ ਕਰ ਸਕਦੀ ਕਿਉਂਕਿ ਉੱਤੋਂ ਕੰਮ ਦਾ ਟਾਈਮ ਆ, ਸੀਜ਼ਨ ਦਾ ਟਾਈਮ ਆ। ਤੁਹਾਨੂੰ ਵੀ ਪਤਾ ਵੀ ਜਿਹੜੇ ਝੋਨਾ ਲਾਉਣ ਆਉਣਗੇ ਉਹ ਪੈਸੇ ਨਾਲ ਦੀ ਨਾਲ ਭਾਲਦੇ ਹੈਗੇ। ਕਈ ਤਾਂ ਨਾ ਕਹਿ ਦਿੰਦੇ ਸਾਨੂੰ ਸ਼ਾਮ ਦੀ ਸ਼ਾਮ ਹੀ ਦੋ ਹਿਸਾਬ ਕਿਤਾਬ ਕਰਕੇ।
ਕਰਦੀ ਯਾਰ ਥੋੜੀ ਦਾ ਕਹੀ ਦੀ ਤੂੰ ਵੀ ਇੱਧਰ ਲੱਗੇ ਖਰਚਾ ਹੋ ਗਿਆ।
ਹੁਣ ਤੂੰ ਮੇਰੇ ਕਰਕੇ ਇੰਨਾ ਵੀ ਨਹੀਂ ਕਰ ਸਕਦੀ?
ਨਹੀਂ ਜੀ, ਮੈਂ ਤੁਹਾਡੇ ਲਈ ਬਹੁਤ ਕੁਝ ਕਰ ਸਕਦੀ ਹਾਂ।
ਬਸ ਫਿਰ ਕਰ ਦੇ, ਠੀਕ ਹੈ, ਮੇਰੀ ਜਾਨ ਨੀ।
ਚਲੋ ਕੋਈ ਨਾ, ਮੈਂ ਕਿਤੋਂ ਨਾ ਕਿਤੋਂ ਹੱਲ ਜ਼ਰੂਰ ਕਰੂੰਗੀ। ਚਲੋ ਠੀਕ ਹੈ ਫਿਰ, ਹੁਣ ਨਾ ਮੈਂ ਚੱਲਦੀ, ਟਾਈਮ ਵੀ ਬਾਹਲਾ ਹੋ ਗਿਆ। ਬਾਪੂ ਨੇ ਫਿਰ ਐਂ ਕਹਿਣਾ ਗਾ ਵੀ ਕੁੜੀ ਅੱਜ ਮੈਂ ਤੈਨੂੰ ਸਪੈਸ਼ਲ ਕਿਹਾ ਸੀਗਾ, ਤੂੰ ਫਿਰ ਵੀ ਲੇਟ ਆਈ ਹੈ ਘਰੋਂ।
ਫਿਰ ਮੈਂ ਕੱਲ ਨੂੰ ਭਰਨੀ ਆ, ਕਰਦੀ ਗੂਗਲ ਪੇ, ਚੰਗਾ? ਕਿਤੇ ਕਰੀ।
ਕੱਲ ਤੱਕ?
ਕੱਲ ਤੱਕ ਕਰਨਾ ਮੈਂ, ਚੰਗਾ।
ਚਲੋ ਕੋਈ ਨਾ, ਮੈਂ ਤੁਹਾਨੂੰ ਫੋਨ ਕਰਕੇ ਦੱਸ ਦੂੰਗੀ।
ਠੀਕ ਆ।
ਚਲੋ ਠੀਕ ਹੈ।
ਚੰਗਾ।
ਫਿਰ ਮੈਂ ਚੱਲਦੀ ਹਾਂ।
ਤੇਲ ਜਾ ਯਾਰ ਕਿੱਥੋਂ ਕੱਢੀ ਜਾਂਦਾ, ਸਾਰਾ ਲਿਪੜਿਆ ਪਿਆ, ਕਿੱਥੋਂ ਕੱਢਦਾ ਤੇਲ? ਦਿਖਾਉਣਾ ਪਊਗਾ ਕਿਤੋਂ।
ਬਾਪੂ।
ਹਾਂ ਪੁੱਤ।
ਕੀ ਕਰੀ ਜਾਂਦੇ ਹੋ ਤੁਸੀਂ?
ਉਹ ਪੁੱਤਰਾ ਕੱਦੂ ਕਰਦੇ ਲੀਕ ਹੋ ਗਿਆ ਸਾਰਾ ਤੇਲ, ਪਤਾ ਨਹੀਂ ਕੱਢੀ ਜਾਂਦਾ ਹੈ। ਚੱਲਦਾ ਚੱਲਦਾ ਬੰਦ ਹੋ ਗਿਆ ਦੋ ਗੇਲ।
ਫਿਰ ਮਿਸਤਰੀ ਨੂੰ ਬੁਲਾ ਲੈਂਦੇ, ਘਰੇ ਆ ਕੇ ਦੇਖ ਜਾਂਦਾ ਉਹ, ਜਿਹਨੂੰ ਫੋਨ ਲਾਉਂਦੇ ਹੁੰਦੇ ਹੋ ਤੁਸੀਂ।
ਉਹ ਪੁੱਤ ਅੱਧਾ ਕਿੱਲਾ ਰਹਿੰਦਾ, ਮੈਂ ਚੱਲ ਹੁਣ ਲਾ ਦਿੰਦੇ ਉਹ, ਮੈਂ ਕੱਦੂ ਕਰਦਾ। ਚੱਲ ਮੈਂ ਉਹਨਾਂ ਦਾ ਪੁੱਛ ਲੈਣਾ ਟਰੈਕਟਰ ਨੇ, ਫਿਰ ਹੁਣ ਕਿਹੜਾ ਮਿਸਤਰੀ ਆਊਗਾ।
ਅੱਛਾ, ਤੇ ਤੁਸੀਂ ਮੈਨੂੰ ਐਂ ਦੱਸੋ, ਰੋਟੀ ਖਾ ਲਈ ਸੀ ਦੁਪਹਿਰੇ?
ਰੋਟੀ ਰਾਟੀ ਤਾਂ ਖਾ ਲਈ ਪੁੱਤ ਮੈਂ, ਤੂੰ ਅੱਜ ਬਾਹਲਾ ਲੇਟ ਹੋ ਗਿਆ।
ਅੱਜ ਮੈਂ ਤੁਹਾਨੂੰ ਦੱਸਿਆ ਤਾਂ ਸੀਗਾ ਵੀ ਮੈਂ ਉਹ ਕੁੜੀ ਨਾਲ ਜਾਣਾ ਸੀ, ਇੱਕ ਤਾਂ ਉਹਨੇ ਸੂਟ ਲੈਣੇ ਸੀਗੇ ਦੋ ਗਰਮੀ ਵਾਲੇ, ਤਾਂ ਲੇਟ ਹੋ ਗਏ ਬਾਜ਼ਾਰ 'ਚ ਤੇ ਇੱਕ
ਅੱਜ ਤਾਂ ਨਾ ਆ ਇਧਰੋਂ ਤਾਂ ਇਹ ਕੰਮ ਖੜਾ ਹੈ।
ਹਾਂ।
ਅੱਜ ਨਾ ਉਹ ਹੁਣ ਪੌਦ ਕਹੀਂ ਪੌਦ ਪੱਟਣ ਭੇਜਣੇ ਕਿਸੇ ਦੇ ਖੇਤ, ਹੁਣ ਤੈਨੂੰ ਡੀਕਣ ਲੱਗ ਰਿਹਾ ਸੀ, ਮੈਂ ਚੱਲ ਚਾਹ ਬਣਾ ਦਿੰਦੀ।
ਚਾਹ ਬਾਪੂ ਮੈਂ ਤੁਹਾਨੂੰ ਹੁਣੇ ਬਣਾ ਕੇ ਦਿੰਨੀ ਆ।
ਹੋਰ ਪੁੱਤ ਬਾਹਲਾ ਲੇਟ ਹੋ ਗਿਆ ਤੂੰ, ਤੂੰ ਚਾਹ ਬਣਾ ਦੇ।
ਚਲ ਕੋਈ ਨਾ, ਮੈਂ ਬਣਾਉਣੀ ਆ ਚਾਹ।
ਹੋਰ ਮੈਂ ਤੂੰ ਦੇਖਦਾ ਨਹੀਂ, ਮੈਂ ਉਹਨਾਂ ਦਾ ਕਿਸੇ ਦਾ ਟਰੈਕਟਰ ਫੜ ਕੇ ਲਿਆਉਣਾ, ਫਿਰ ਉਹਨਾਂ ਤੋਂ ਕਰਵਾਉਣਾ।
ਤੇ ਤੁਸੀਂ ਫੋਨ ਹੀ ਲਾ ਲਓ ਮਿਸਤਰੀ ਨੂੰ, ਘਰੇ ਆ ਜਾਓ, ਠੀਕ ਆ।
ਉਹ ਮਿਸਤਰੀ ਪੁੱਤ ਹੁਣ ਫਿਰ ਟਾਈਮ ਲਾਊਗਾ, ਹੁਣ ਖਬਰ ਉਹ ਲੈ ਕੱਢੀ ਨੰਬਰ ਜਾ ਉਹਦਾ।
ਲਿਆਓ ਫੋਨ ਦੋ ਮੈਨੂੰ ਤੁਹਾਡਾ। ਨਹੀਂ ਫਿਰ ਤੁਸੀਂ ਚਾਚੇ ਦਾ ਟਰੈਕਟਰ ਪੁੱਛ ਲੈਂਦੇ ਨਾ।
ਉਹਨਾਂ ਦੀ ਕਹਿਣਾ, ਮੈਂ ਚੱਲ ਚਾਚੀ ਦਾ ਪੁੱਛ ਲਾਂਗੇ।
ਆ ਲੈ ਬਾਪੂ, ਫੋਨ ਲਾਤਾ।
ਲਾ ਲਾ ਦਾ।
ਹਾਂ ਹਾਂ, ਤੁਸੀਂ ਗੱਲ ਕਰੋ, ਮੈਂ ਚਾਹ ਧਰਦੀ ਹਾਂ ਤੁਹਾਡੇ ਵਾਸਤੇ।
ਹੈਲੋ, ਹਾਂ ਜੰਟੇ, ਉਹ ਤੁਹਾਡਾ ਟਰੈਕਟਰ ਕਿੱਥੇ ਆ ਪੁੱਤ? ਹਾਂ ਹਾਂ, ਉਹ ਬਸ ਅੱਧਾ ਕਿੱਲਾ ਕੱਦੂ ਦਾ ਰਹਿੰਦਾ ਪੁੱਤ, ਮੈਂ ਕਰਕੇ ਤੈਨੂੰ ਖੜਾ ਦਿੰਦਾ। ਹਾਂ ਆਹੋ, ਹਾਂ ਮਾੜਾ ਜਿਹਾ ਬਾਹਰ ਕੱਢ ਦੇ। ਹਾਂ ਬਸ ਕੁੜੀ ਚਾਹ ਬਣਾ ਰਹੀ ਹੈ, ਚਾਹ ਬਣਾ ਕੇ ਮੈਂ ਲੈ ਆਉਣਾ। ਆਹੋ ਬਸ ਤੂੰ ਬਾਹਰ ਕੱਢ ਕੇ ਖੜਾ ਦੇ। ਉਹ ਹੋਇਆ ਤਾਂ ਕੁਛ ਨਹੀਂ, ਉਹ ਤੇਲ ਲੀਕ ਕਰ ਗਿਆ, ਉਹ ਕਿਤੋਂ ਮੈਨੂੰ ਲੱਗਦਾ ਚੈਨ ਚੂਨ ਜਿਹਾ ਉਹਦਾ ਪਾਟ ਗਿਆ। ਹਾਂ ਸਾਰਾ ਲਿਬੜ ਗਿਆ ਉਹ ਤਾਂ। ਹਾਂ ਭੋਲੇ ਨੂੰ ਫੋਨ ਕਰਦੀ ਮਾੜਾ, ਦੇਖ ਲੂਗਾ ਆ ਕੇ। ਆਹੋ ਹਾਂ ਆਹੋ ਆਹੋ ਠੀਕ ਹੈ, ਚੱਲ ਠੀਕ ਹੈ, ਆਉਣਾ ਮੈਂ। ਚੰਗਾ ਚੱਲ ਉਹ ਚੱਲ ਮਾੜਾ ਜਿਹਾ ਹਿੰਮਤ ਨਾ ਕਰ, ਬਣਾ ਦੇ ਪੁੱਤ ਓਏ ਚਾਹ।
ਹਾਂਜੀ ਬਾਪੂ। ਸਟਾਰਟ।
ਓਹੋ ਹੋ, ਗਰਮੀ ਬਹੁਤ ਕਰ ਰੱਖੀ ਹੈ ਰੱਬ ਨੇ।
ਉਹ ਕਿਵੇਂ ਚਾਚਾ?
ਓਏ ਹਾਂ ਵੀ ਮਿਸਤਰੀ ਆ ਜਾ, ਆ ਜਾ, ਭੱਜ ਜਾ। ਹਫ਼ਤਾ ਹੋ ਗਿਆ ਤੈਨੂੰ ਫੋਨ ਕਰਦੇ ਨੂੰ, ਨਾ ਤਾਂ ਫੋਨ ਚੱਕਦਾ ਤੂੰ, ਨਾ ਆਉਣਾ ਹੀ ਆ।
ਚਾਚਾ ਹੁਣ ਤੈਨੂੰ ਪਤਾ ਪੂਰੇ ਸੀਜ਼ਨ ਦਾ ਟਾਈਮ ਆ, ਠੀਕ ਆ? ਆ ਜੀਰੀਆਂ ਜੂਰੀਆਂ ਦਾ ਕੋਈ ਗਲੀਸ ਕਰਾਉਣ ਆ ਜਾਂਦਾ, ਕੋਈ ਕੁਛ ਕਰਾਉਣ ਆ ਜਾਂਦਾ, ਰਾਤ ਨੂੰ ਇੱਕ ਇੱਕ ਵੱਜ ਜਾਂਦਾ ਉੱਥੇ।
ਓਏ ਕਾਹਦੇ ਮਿਸਤਰੀ ਹੋ ਮੇਰੇ ਯਾਰ ਤੁਸੀਂ? ਜੇ ਲੋੜ ਹੁੰਦੀ ਆ ਤੁਸੀਂ ਆਉਂਦੇ ਨਹੀਂ, ਉਦੋਂ ਤੁਸੀਂ ਭਾਰਾਂ ਤੇ ਪਏ ਨੇ, ਹੁਣ ਤੁਹਾਡੇ ਕੋਲ ਟਾਈਮ ਹੈ, ਟਾਈਮ ਹੈ।
ਹੁਣ ਤੇ ਜਦੋਂ ਸਾਨੂੰ ਲੋੜ ਹੁੰਦੀ ਆ ਤੁਸੀਂ
ਉਹ ਐ ਹੁੰਦਾ ਚਾਚੇ, ਉਹ ਮੇਰੀ ਗੱਲ ਸੁਣੋ, ਹੁਣ ਘਰੇ ਆਉਣਾ ਜਾਣਾ ਤਾਂ ਔਖਾ ਹੈ, ਕਿਉਂਕਿ ਹੁਣ ਆਪਣਾ ਦੁਕਾਨ ਤੇ ਹੀ ਜ਼ਿਆਦਾ ਕੰਮ ਰਹਿੰਦਾ, ਹੁਣ ਦੋ ਜਾਣੇ ਆ, ਐਨੇ ਕਿੰਨੇ ਕੁ ਟਰੈਕਟਰ ਸਮਾਰਨ, ਤੈਨੂੰ ਪਤਾ ਹੀ ਆ, ਕਿਸੇ ਦਾ ਬੈਰਿੰਗ ਟੁੱਟ ਗਿਆ, ਕਿਸੇ ਦਾ ਕੀ ਟੁੱਟ ਗਿਆ, ਚੜ੍ਹਦੇ ਤੋਂ ਚੜ੍ਹਦਾ ਬੰਦਾ ਹੁੰਦਾ, ਬਈ ਮੇਰਾ ਪਹਿਲਾਂ ਸਮਾਰ ਦੇ, ਬਈ ਮੇਰਾ ਪਹਿਲਾਂ ਸਮਾਰ ਦੇ। ਐਂ ਦੱਸ, ਅਸੀਂ ਕਿਹੜਾ ਮਸ਼ੀਨਾਂ ਵੀ ਜੱਕ ਦੇ ਨੇ ਸਮਾਰ ਦਾਂਗੇ।
ਓਏ ਐ ਹੁੰਦਾ ਹੈ, ਹੁਣ ਮੇਰਾ ਕੰਮ ਥੋੜਾ ਜਿਹਾ ਸੀਗਾ, ਹੁਣ ਮੈਂ ਤਾਂ ਕਿਸੇ ਦਾ ਮੰਗਣਾ ਪੈ ਗਿਆ। ਉਹ ਭਾਈ ਦਾ ਮੰਗਿਆ ਟਰੈਕਟਰ ਉਹਨਾਂ ਦਾ, ਅੱਧਾ ਕਿੱਲਾ ਕੱਦੂ ਦਾ ਸੀਗਾ।
ਉਹ ਐਂ ਕਰਨਾ ਪੈਂਦਾ ਹੈ। ਹੁਣ ਵੀ ਆਹ ਤਾਂ ਮੈਂ ਆ ਗਿਆ, ਚੱਲ ਪਿੰਡੋਂ ਆ ਰਿਹਾ ਸੀ ਮੈਂ, ਚੱਲ ਮੈਂ ਜਾਂਦਾ ਜਾਂਦਾ ਦੇਖ ਜਾ।
ਹਾਂ ਆਹੋ, ਹੁਣ ਤਾਂ ਸੰਦੇਹੀ ਆ ਗਿਆ। ਹਫਤਾ ਥੋੜਾ ਹੁੰਦਾ ਬਾਈ, ਤੁਹਾਡੇ ਵਾਸਤੇ ਤਾਂ ਥੋੜਾ ਹੀ ਹੋਊਗਾ।
ਚੱਲ ਕੋਈ ਨਾ ਚਾਚੇ, ਹੁਣ ਦੇਖ ਲੈਣਾ ਕੀ ਹੋ ਗਿਆ ਇਹਨਾਂ ਦਾ।
ਆ ਚੱਲ ਦੇਖ ਲੈ ਮਾੜਾ ਜਿਹਾ, ਦੇਖ ਇਹਨੂੰ ਕੀ ਹੋ ਰਿਹਾ, ਤਾਂ ਸਾਰਾ ਤੇਲ ਕੱਢੀ ਜਾਂਦਾ, ਕਿੱਥੋਂ ਕੱਢ ਰਿਹਾ ਸੀ।
ਚਾਚੇ, ਇਹ ਬੰਦ ਵੀ ਹੁੰਦਾ ਹੋਊ ਨਾ?
ਇਹ ਬੰਦ ਹੋ ਜਾਂਦਾ ਚੱਲਦਾ ਚੱਲਦਾ, ਦੋ ਗੇੜ ਬੰਦ ਹੋ ਗਿਆ।
ਆਹੋ ਫਿਰ ਉਹ ਹੋ ਗਿਆ ਜਿਹੜਾ ਇਹਦਾ ਗਰਾਰੀਆਂ ਦਾ ਤੇਲ ਤੂਲ ਹੈ, ਉਹਦਾ ਸਾਰਾ ਪਾਣੀ ਚੂਗਾ ਤੇਰਾ।
ਹਾਂ, ਇਹ ਹੋ ਕੀ ਗਿਆ ਇਹਨੂੰ?
ਆ ਜਾਣ ਜੂ ਇਹਦਾ ਵਿਚਾਲੋਂ ਪੱਟਣਾ ਪਊਗਾ, ਖੋਲਣਾ ਪਊ ਇਹਦਾ, ਦੋ ਟੋਟੇ ਹੋਣਗੇ ਇਹਦੇ, ਹੋਰ ਨਹੀਂ ਜਾ, ਹੋਰ ਨਹੀਂ ਕੁਛ ਹੁੰਦਾ ਹੈਗਾ।
ਅੱਛਾ ਅੱਛਾ, ਤੂੰ ਦੇਖ ਲੈ ਜੇ ਮਾੜਾ ਮੋਟਾ ਚੱਲਦਾ ਉੱਥੇ ਲੈ ਚੱਲਾਂਗੇ।
ਚਾਚੇ, ਮੇਰੀ ਗੱਲ ਸੁਣ, ਇਹਨੂੰ ਉੱਥੇ ਲਈ ਦੁਕਾਨ ਤੇ।
ਹਾਂ, ਫਿਰ ਯਾਰ ਟੋਚਨ ਪਾ ਕੇ ਲੈ ਕੇ ਆਉਣਾ ਪਊ ਤਾਂ ਹਨਾ।
ਦੋ ਦਿਨ ਪਹਿਲਾਂ ਹੀ ਫਿਰ ਉਹਦਾ ਹੋਊਗੀ ਉਹ। ਹੁਣ ਉਰੇ ਤੇ ਦੇਖੋ, ਉਰੇ ਕਿਵੇਂ ਖੋਲੂ?
ਹਾਂ
ਸੰਦ ਸੱਪਾ ਖਾਸਾ ਚਾਹੀਦਾ ਮੈਨੂੰ ਇਹਦਾ। ਚੱਲ ਮੈਂ ਉਹ ਦੇਖਣਾ ਆ ਗਿਆ ਮੈਂ, ਜੇ ਛੋਟਾ ਮੋਟਾ ਕੰਮ ਹੋ ਚੱਲ ਤੇਰਾ ਹੀ ਕਰ ਦੂੰ ਮੈਂ।
ਆਹੋ, ਉਹ ਮੈਨੂੰ ਤਾਂ ਇਹਦੀ ਕਿਤੇ ਆਹੀ ਕੋਈ ਖਰਾਬ ਹੋਊਗਾ, ਇਹਦੇ ਕਰਕੇ ਕੱਢਦਾ ਹੋਊ।
ਐਂ ਕਰੀ, ਚੱਲ 2 ਲੀਟਰ ਲੈ ਕੇ ਚਾ ਤੇਲ ਪਾ ਲਈ ਆ ਮੰਗਲੈਂਡ ਜਾ।
ਉਹ ਚੱਲ ਮੈਂ ਤਾਂ ਉਹਨੂੰ ਛੋਟੇ ਨੂੰ ਕਹਿ ਦਿੰਦਾ ਉਹ।
ਹਾਂ, ਜਾਂ ਤਾਂ ਗਵਾਂਢੀ ਗੁਆਂਢੀ ਦਾ ਪੁੱਛ ਲਈ ਟਰੈਕਟਰ ਤੇ ਟੋਚਨ ਪਾ ਕੇ ਦੁਕਾਨ ਤੇ ਛੱਡ।
ਹਾਂ ਹਾਂ ਹਾਂ, ਚੱਲ ਤੂੰ ਕਹਿ ਦੇ।
ਇਹਦਾ ਹੁਣ ਦੋ ਹਿੱਸੇ ਹੋਣਗੇ ਇਹਦੇ ਆ, ਜੈਨ ਜੂਨ ਜੇ ਤੇਰੇ ਸਾਰੇ ਹੋਰ ਨੇ, ਇੱਕ ਟਰੈਕਟਰ ਵੀ ਖਾਸਾ ਪੁਰਾਣਾ ਨਾ ਉਹਨਾਂ।
ਚੱਲ ਨਵਾਂ ਪਾ ਦੀ ਯਾਰ ਜਿਹੜਾ ਕੋ ਪਊਗਾ ਹੁਣ, ਚੱਲ ਜਿਹੜੇ ਲੱਗਣਗੇ ਹੁਣ ਉਹ ਤਾਂ ਲੱਗਣਗੇ ਬਈ।
ਹਾਂ, ਚੱਲ ਕੋਈ ਨਾ ਭਰਾ ਜੀ, ਠੀਕ ਆ।
ਹੁਣ ਮੈਨੂੰ ਇਹ ਦੱਸ, ਚਾਹ ਪੀਏਗਾ?
ਹਾਂ, ਉਹ ਚਾਚੂ ਕਾਨੂੰ ਮੁੰਡਾ।
ਆ ਜਾ, ਉਹ ਬਹਿ ਜਾ ਬਈ।
ਮੇਰੀ ਗੱਲ ਸੁਣ ਚਾਚੇ, ਮੈਨੂੰ ਤਾਂ ਕਦੋਂ ਦੇ ਫੋਨ ਆਉਣ ਲੱਗ ਰਹੇ ਨੇ।
ਉਹ ਫੋਨ ਤਾਂ ਆਉਣ ਲੱਗ ਰਹੇ ਨੇ। ਇਹ ਕੁੜੀਏ, ਇਹ ਗੁੱਡੀ,
ਹਾਂਜੀ ਬਾਪੂ।
ਉਹ ਚਾਹ ਬਣਾ ਦੇ ਪੁੱਤ ਦੋ ਕੱਪ, ਮਿਸਤਰੀ ਆਇਆ।
ਹਾਂਜੀ, ਬਣਾਉਣੀ ਆ।
ਹਾਂ, ਨਾਲੇ ਪਾਣੀ ਦੇ ਜਾ।
ਚਾਹ ਦੀ ਖਿੱਚ
ਹਾਂਜੀ ਬਾਪੂ, ਲੈ ਕੇ ਆਉਣੀ ਆ ਪਾਣੀ।
ਉਹ ਚਾਹ ਦੀ ਖਿੱਚ ਲਾ ਕਾਨੂੰ ਕਰ ਰਿਹਾ ਸੀ।
ਉਹ ਚਲ ਨਾਲੇ ਪਾਣੀ ਪੀਣੀ ਨਾ ਚਾਹ ਪੀਣੀ। ਹੋਰ ਦੱਸ,
ਹੋਰ ਤਾਂ ਠੀਕ ਆ,
ਹੋਰ ਦੱਸ ਪੁੱਤ ਓਏ,
ਹੋਰ ਤਾਂ ਠੀਕ ਹੈ ਚਾਚੇ। ਨਾਲੇ ਅੱਜ ਕੱਲ ਕੁੜੀਆਂ ਦਾ ਜਮੇ ਤੇਰੇ ਹਿੱਲਿਆ ਪਿਆ ਚਾਚੇ।
ਕੀ ਹੋ ਗਿਆ ਜਰਾ?
ਬਸ ਤੈਨੂੰ ਪਤੀ ਆ ਜ਼ਮਾਨਾ ਕਹੇ ਜਾ ਹੋ ਰਿਹਾ ਹੈ।
ਕੀ ਹੋ ਗਿਆ? ਕੀ ਬੁਝਾਰਤਾਂ ਜਿਹੀਆਂ ਪਾਈ ਜਾਂਦਾ? ਖੁੱਲ ਕੇ ਦੱਸ ਕੀ ਹੋ ਗਿਆ।
ਬਾਜ਼ਾਰ ਤਾਂ ਕਾਨੂੰਨ ਹੈ ਤੇ ਅੱਜ ਤੈਨੂੰ ਪਤੀ ਹੈ, ਕਦੇ ਕੀ ਨਾਲ ਗੱਲ ਕਰ ਲਈ, ਕਦੇ ਕੀ ਨਾਲ ਗੱਲ ਕਰ ਲਈ। ਪਿਆਰ ਪੂਰ ਤਾਂ ਕਿਹੜੇ ਕਰਦੇ ਨੇ।
ਓਏ ਉਹਦਾ ਭਾਈ ਹੁਣ ਨਵੇਂ ਜ਼ਮਾਨੇ ਦੀਆਂ ਗੱਲਾਂ ਨੇ, ਹੁਣ ਤੈਨੂੰ ਪਤਾ ਜਿਹੇ ਜਿਹੇ ਮਾਹੌਲ ਹੋਈ ਜਾਂਦੇ ਨੇ, ਉਹੋ ਜਿਹੇ ਲੋਕ ਹੋਈ ਜਾਂਦੇ ਨੇ।
ਹਾਂ,
ਨਾ ਭਾਈ ਆਪਣੀ ਗੁੱਡੀ ਤਾਂ ਸਿਆਣੀ ਹੈ, ਦੇਖ ਕਦੇ ਕੋਈ ਲਾਂਭਾ ਨਹੀਂ ਆਇਆ, ਨਾ ਕਦੇ ਭਾਈ ਇਹਦਾ ਕੋਈ ਲਾਂਭਾ ਆਇਆ।
ਚੱਲ ਵਧੀਆ,
ਕਾਲਜ 'ਚ ਪੜ੍ਹਦੀ ਹੈ, ਇੰਨਾ ਪੜ੍ਹ ਹਟੀ, ਆਪਾਂ ਨੂੰ ਕਦੇ ਕੋਈ ਲਾਂਭਾ ਨਹੀਂ ਆਇਆ ਇਹਦਾ।
ਚੱਲ ਵਧੀਆ ਚਾਚੇ, ਪੜ੍ਹ ਲਿਖ ਕੇ ਕੁਛ ਲੱਗ ਜੂ ਨਾਲੇ।
ਆਹੀ ਹੈ, ਚਲ ਘਰ ਬਾਹਰ ਵਧੀਆ ਮਿਲ ਜਾਂਦਾ ਬਾਈ, ਜੇ ਕੋਈ ਜਵਾਕ ਚਾਰ ਅੱਖਰ ਪੜਿਆ ਹੋਊਗਾ ਤਾਂ ਆਪਦਾ ਤਾਂ ਹੁਣ ਆਪਣੇ ਤਾਂ ਸਾਡਾ ਤਾਂ ਟਾਈਮ ਲੰਘ ਗਿਆ ਬਾਈ, ਅਸੀਂ ਤਾਂ ਭਾਵੇਂ ਜਿਵੇਂ ਮਰਜ਼ੀ ਮਾਰੀ ਗਏ ਟੱਕਰਾਂ, ਹੁਣ ਕੱਲ ਨੂੰ ਚੱਲ ਜਵਾਕੜੀ ਦਾ ਕੋਈ ਬਣ ਜੂ ਯਾਰ।
ਹਾਂ ਹਾਂ, ਪਰ ਚੱਲ ਚਾਚੇ ਥੋੜਾ ਮੋਟਾ ਧਿਆਨ ਵੀ ਰੱਖੀ, ਕੱਲਾ ਹੀ ਨਹੀਂ ਵੀ ਹੈਗਾ।
ਨਾ ਨਾ, ਆਪਣਾ ਤਾਂ ਫੁੱਲ ਗੌਰ ਹੈ, ਆਪਾਂ ਨੂੰ ਪੂਰੀ ਤਸੱਲੀ ਹੈ ਬਾਈ ਜਵਾਕ।
ਦੇਖ ਲੈ ਚਾਚੇ, ਆਪਣੇ ਘਰ ਲਵੇ ਘਰ ਸੀਗਾ, ਉਹਨਾਂ ਦੀ ਕੁੜੀ ਨਾ ਉਸੇ ਆਪਣੇ ਪਿੰਡ ਦੇ ਮੁੰਡੇ ਨਾਲ ਭੱਜ ਗਈ।
ਹੂੰ ਹੂੰ। ਆਪਦੇ ਗੁਆਂਢ ਚ?
ਹੋਰ ਗੁਆਂਢ 'ਚ।
ਉਹ ਭਾਈ ਹੁਣ ਕੀ ਕਰੀਏ ਯਾਰ, ਕੀ ਹੈ ਜਵਾਕਾਂ ਦਾ ਹੁਣ ਤਾਂ ਪੁੱਛਣਾ ਕੁਛ।